ਭਾਜੀ, ਆਹ ਸਾਡੀ ਇੱਕ ਗੱਡੀ ਸੀ, ਮੇਰੇ ਅੱਗੇ ਪਹਿਲਾਂ ਆ ਕੇ ਪਾਰਕਿੰਗ ਦੇ ਵਿੱਚ ਰੁਕ ਗਿਆ ਸੀ ਤੇ ਆਹ ਆ ਗੱਡੀ ਸਾਡਾ ਭਰਾ ਸੁਖਵਿੰਦਰ ਸਿੰਘ ਉਰਫ ਕਾਲੀ ਰੋਡ ਤੇ ਤੁਰਿਆ ਫਿਰਨ ਡਿਆ, ਪਰ ਪੁੱਛਨੇ ਭਲਾ ਕੀ ਕਰਦਾ ਫਿਰਨ ਡਿਆ ਇਹ।
ਮੈਂ ਵੇਂਦਾ ਰਿਹਾ ਮੈਂ ਲੱਭਦਾ ਰਿਹਾ ਹੱਡ।
ਹਾਂ ਕਾਲੀ ਭਾ, ਮੈਨੂੰ ਇਹ ਪਹਿਲਾਂ ਦੱਸ, ਥੱਲੇ ਆ, ਥੱਲੇ ਆ, ਪਹਿਲਾਂ ਗੱਲ ਕਰਦੇ ਆ, ਥੱਲੇ ਆ ਪਹਿਲਾਂ।
ਹਾਂਜੀ।
ਪਾਣੀ ਦਾ।
ਆ ਮੈਂ ਪੁੱਛਣਾ ਇਹਨੂੰ, ਦੱਸਣਾ ਭਰਾਵਾ, ਮੈਂ ਆਉਣ ਡਿਆ ਹਾਂ, ਘਰੇ ਫੋਨ ਲਾਇਆ ਸੀ, ਮੈਂ ਆਉਣ ਡਿਆ ਉਧਰੋਂ, ਇਹ ਸੜਕ ਦੇ ਨਾਲ ਨਾਲ ਇਦਾਂ ਦਾ ਤੁਰਿਆ ਫਿਰਨ ਡਿਆ।
ਹਾਂ ਹਾਂ, ਤੁਰਿਆ ਪਿੰਡ ਆ ਸਾ।
ਹਾਂ, ਦੂਰੋਂ ਲਾਈਟ ਲੱਗੀ ਤੇ ਮੈਨੂੰ ਇਹਦੀ ਵਰਦੀ ਦਿਖੀ, ਮੈਂ ਬੰਦਾ ਤੇ ਆਪਣੀ ਕੰਪਨੀ ਦਾ
ਉਹ ਉੱਥੇ ਹੈੱਡਫੋਨ ਗਵਾ ਗਏ ਨਾ ਪਿੱਛੇ।
ਹਾਂ, ਵੀ ਇਹ ਤੇ ਝੱਲਾ ਆ ਗਿਆ, ਸੜਕ ਤੇ ਤੁਰਿਆ ਪਿੰਡ ਆ।
ਚੱਲਾ। ਤੇ ਜਦੋਂ ਮੇਰੇ ਟਿੰਡ ਜੀ ਨਜ਼ਰ ਆਈ ਨਾ, ਮੈਂ ਤਾਂ ਬੰਦਾ ਤੇ ਆਪਣਾ ਹੀ ਆ। ਤੇ ਕਾਲੀ ਕੀ ਹੋਇਆ ਸੀ, ਕੀ ਚੱਕਰ ਆ?
ਉਹ ਭਰਾ ਹੈੱਡਫੋਨ ਗਵਾ ਕੇ ਘੰਟਾ ਹੋ ਗਿਆ, ਮੈਂ ਹੈੱਡਫੋਨ ਲੱਭਣ ਡਿਆ, ਹੈੱਡਫੋਨ ਨਹੀਂ ਲੱਭਣ ਦੇ। ਤੇ ਲੱਗੇ ਭਾ ਤੀਹਾਂ ਰੁਪਈਆਂ ਦੇ ਹੈੱਡਫੋਨ ਲਏ ਕੱਲ ਪਰਸੋਂ ਦਾ ਹੈੱਡਫੋਨ ਲਏ ਭੈਣ ਦੇ ਯਾਰ, ਤੇ ਉਹ ਮੈਂ ਲੱਭਦਾ ਰਿਹਾ ਤੇ ਉਹ ਭੈਣ ਚੋ ਲੱਭੇ ਨੀ ਮੈਨੂੰ।
ਹਾਂ ਇੱਕ ਅੱਛਾ,
ਮਗਰੇ ਚਾਚਾ ਆਉਂਦਾ, ਚਾਚੇ ਗੱਡੀ ਵੇਖ ਲਈ ਤੇ ਮੈਂ ਚਾਚਾ ਮੇਰੇ ਹੈੱਡਫੋਨ ਗਵਾ ਗਏ।
ਲੋਕੀ ਆਂਦੇ ਨੇ ਝੱਲਾ ਆ ਗਿਆ ਤੇ ਗੱਡੀਆਂ ਨੂੰ ਵੱਟੇ ਮਾਰਦਾ ਪਿੰਡ ਆ ਸੜਕ ਤੇ।
ਜਦੋਂ ਤੁਸੀਂ ਉਹ ਨਹੀਂ ਉਹ ਜਦੋਂ ਦੀ ਜਦੋਂ ਦੀ ਰੋਟੀ ਦੀ ਫੋਟੋ ਨਹੀਂ ਪਾਈ, ਉਦੋਂ ਦੇ ਹੈੱਡਫੋਨ ਲੱਭਣ ਡਿਆ, ਹੈੱਡਫੋਨ ਨਹੀਂ ਲੱਭਣ ਡੇ ਭੈਣ ਦੇ ਯਾਰ।
ਤੇਰਾ ਭਲਾ ਜੇ।
ਉਹ ਚਾਲੀਆਂ ਦਾ ਟ੍ਰਿਪ ਤੇ ਤੀਹਾਂ ਦੇ ਹੈੱਡਫੋਨ ਦਵਾ ਬੈਠਾ
ਨਹੀਂ, ਅੱਛਾ,
ਮੇਰੀ ਉਹ
ਨਹੀਂ, ਕਿੰਨੇ ਦਿਨ ਹੋ ਗਏ ਸੀ, ਕਿੰਨੇ ਦਿਨ ਹੋ ਗਏ ਤੈਨੂੰ ਫੋਨ ਲਏ ਨੂੰ?
ਫੋਨ ਉਹ ਤਾਂ ਦਸ ਦਿਨ ਹੋਏ ਨੇ ਤੇ ਪੰਦਰਾਂ ਦਿਨ।
ਉਹ ਨਾ ਯਾਰ ਚੋ ਹੈੱਡਫੋਨ ਲਏ ਨੂੰ ਪੰਦਰਾਂ ਦਿਨ।
ਇਹ ਤਾਂ ਦਾੜੀ ਨਾਲੋਂ ਮੁੱਛਾਂ ਵੱਡੀਆਂ ਹੋ ਗਈਆਂ ਨੇ।
ਮੇਰੀ ਗੱਲ ਕਿੱਦਾਂ ਹੋ ਗਈਆਂ ਯਾਰ? ਪੰਦਰਾਂ ਦਿਨ ਹੋ ਗਏ ਇਹਨੂੰ ਫੋਨ ਹੈੱਡਫੋਨ ਲਏ ਨੂੰ।
ਆਹ ਵੇਲੇ ਡੱਬੀ, ਤੂੰ ਕਹੇਗਾ ਝੂਠ ਮਾਰਦਾ, ਮੈਂ ਤੈਨੂੰ ਡੱਬੀ ਚੈੱਕ ਕਰਾ ਦਿੰਦਾ ਯਾਰ, ਡੱਬੀ ਚੈੱਕ ਕਰਾ ਦਿੰਦਾ ਯਾਰ।
ਵਿਖਾ ਲਿਆ, ਲਿਆ, ਚੱਕ ਕਰਾ, ਚੱਕ ਚੱਕ ਕਰਾ, ਨਾਲ ਚੱਕ ਕਰਾ ਕਿਹੜੀ ਕੰਪਨੀ ਦੇ ਲਏ ਸੀ।
ਆਹ ਵੇ, ਆਹ ਵੇਲੇ ਹੈੱਡਫੋਨ ਹੈ ਹੀ ਨਹੀਂ।
ਅੱਛਾ, ਆ ਲੈ, ਆਹ ਤਾਂ ਕੋਈ ਗੱਲ ਹੀ ਨਹੀਂ। ਇੱਕ ਮਿੰਟ, ਆ ਆ ਆ
ਇੱਕ ਹੈਗਾ ਉਹ ਹੈਗਾ ਇੱਕ
ਉਹ ਇੱਕ ਨਾਲ ਨਹੀਂ ਗੱਲ,
ਇਹ ਇਹ ਕੰਪਨੀ ਕਿਹੜੀ ਹੈ? ਇਹ
ਉਹ ਹੈ ਤੇ ਨਾਰਮਲ ਜੀ ਕੰਪਨੀ, ਪਰ ਚਾਚਾ ਤੀਹ ਰੁਪਏ ਥੋੜੇ ਹੁੰਦੇ, ਇੰਡੀਆ ਦਾ ਛੇ ਸੌ ਰੁਪਏ ਬਣਦਾ ਚਾਚਾ, ਦਸ ਬਣਾ।
ਇੱਕ ਨਾਲ ਗੱਲ ਬਣ ਜਾਣੀ, ਕੋਈ ਨਹੀਂ।
ਪੰਦਰਾਂ ਦਰਾਮ ਹੈਗੇ ਆ ਤੇ ਪੰਦਰਾਂ ਦਰਾਮਾਂ ਨੂੰ ਰੋਈ ਜਾਣ ਡਿਆ ਜੇ ਲੰਬੜਾ। ਇਹ ਲੰਬੜਦਾਰ ਦੇ ਭਾਵੇਂ ਵੱਡੇ ਉੱਟੇ ਜਾਂ ਤਾਂ ਨਹੀਂ ਕੋਈ ਗੱਲ ਕਰਦੇ, ਤੂੰ ਆ ਇਹਨਾਂ ਨਾਲ ਰੋਈ ਜਾਣ ਡਿਆ।
ਚਾਚਾ ਦੱਸ ਤੇਰੇ ਕਿੰਨੇ ਰੂਮ ਚ ਗਵਾਚੇ ਭਲਾ, ਤੂੰ ਦੱਸ।
ਮੈਨੂੰ ਦੱਸਾਂ ਕੀ, ਮੈਨੂੰ ਮੈਨੂੰ ਦੱਸਾਂ,
ਨਹੀਂ ਲੱਗੇ ਭਾੜ ਪੁੱਛ ਰੂਮ ਚ ਕਿੰਨੇ ਗਵਾਚੇ, ਪਹਿਲਾਂ ਉਧਰ ਨੂੰ
ਮੈਂ ਤੇ ਭੈਣ ਚੋ ਬੜੇ ਖਰੀਦ
ਪਰ ਲੱਖੇ ਤੇ ਲੱਖੇ ਤੇ ਗਵਾਚੇ ਜ਼ਰੂਰ ਸੀ, ਪਰ
ਕੈਮਰਾ ਕਰ।
ਮੈਂ ਹੋਰ ਮੈਂ
ਤੇਰੇ ਵਾਂਗੂ ਲੱਭੇ ਨਹੀਂ ਰੋਡ ਤੇ ਉਹਨੇ।
ਲੱਭੇ ਨਹੀਂ ਉਹਨੇ, ਸ਼ੇਰੇ ਨੂੰ ਪੁੱਛ ਕਿੰਨਾ ਮੈਸੇਜ ਕਰ ਛੜਿਆ ਵਾ। ਸ਼ੇਰੇ ਮੇਰੇ ਹੈੱਡਫੋਨ ਲੱਭ ਜੇ ਲੱਭ ਦੇ।
ਲਖਿਆ ਇੱਕ ਇੱਕ ਉਹ ਇੱਕ ਗੱਲ ਹੋਰ ਸੁਣ, ਆਂਦਾ ਗੱਡੀ ਖਿਲਾਰ ਇੱਥੇ, ਮੈਂ ਪਠਾਨ ਨੂੰ ਪੁੱਛ ਕੇ ਆਉਣਾ, ਉਹਦੇ ਲਾਗੇ ਮੈਂ ਪਰਨਾ
ਮੈਂ ਦੇਖਿਆ ਕਮਰੇ ਚ ਹੁਣੇ ਕਮਰੇ ਚ ਗਵਾਰ ਕੇ ਮੈਂ ਕਿਹਾ ਕਮਰੇ ਦੇ ਲੱਭ ਪੈਣਗੇ। ਹਾਂ ਹਾਂ,
ਉਹ ਮੈਂ ਉੱਥੇ ਸਟੱਪਣੀ ਚੇਂਜ ਕਰਾਈ
ਚੁੱਕਿਆ ਸੀ।
ਅੱਛਾ।
ਨਾ, ਤੇ ਮੈਂ ਮੈਂ ਉੱਥੋਂ ਰਹਿੰਦਾ ਜਿੱਥੇ ਸਟੱਪਣੀ ਚੇਂਜ ਨਹੀਂ ਕਰਾਈ।
ਆਂਦਾ ਨਹੀਂ ਨਹੀਂ, ਤੂੰ ਪਠਾਨ ਕੋ ਗਿਆ, ਪਠਾਨ ਕੋ ਗਿਆ
ਪਠਾਣਾ ਦਾ ਭਾਜੀ ਇੱਥੇ ਨਹੀਂ ਡਿੱਗੇ ਹੈਗੇ,
ਤੇ ਤੂੰ ਕਹਿਣਾ ਮੈਂ ਉਹਨੇ ਚੁੱਕਣਾ ਲਿਆ। ਜੇ ਤੂੰ ਕਹਿੰਦਾ ਨਾ ਪਠਾਨ ਨੇ ਵੀ ਤੂੰ ਚੁੱਕ ਲੈ, ਤੇਰੇ ਉਹਨੇ ਆਇਆ।
ਉਹਨੇ ਇੱਥੇ ਆਪ ਹੀ ਤੋੜ ਦੇਣੀ ਸੀ।
ਓਹੋ।
ਉਹ ਮੈਂ ਚੱਲ ਘੜੀ ਗਾਣੇ ਸੁਣਾਂਗੇ, ਕੋਈ ਫੋਨ ਫਾਨ ਕਰਨ ਲੱਗਾ ਘੜੀ।
ਮੈਨੂੰ ਮੈਂ ਮੈਂ ਇਹਨੂੰ ਕਿਹਾ, ਮੈਂ ਕੀ ਹੋਇਆ? ਆਂਦਾ ਯਾਰ ਚਾਚਾ ਬੜਾ ਵੱਡਾ ਨੁਕਸਾਨ ਹੋ ਗਿਆ ਜੀ। ਮੈਂ
ਮੈਂ ਵੀ ਆਖਿਆ ਪਤਾ ਕੀ ਨੁਕਸਾਨ ਆ ਕਿਤੇ ਗੱਲ ਕਰਨ ਲੱਗੇ, ਮੈਂ ਕਿਹਾ ਤੁਹਾਡਾ ਭਲਾ।
ਮੈਂ ਮੈਂ ਕਿਹਾ ਆਈ ਆਈ ਆਈਫੋਨ ਤੇ ਲਏ ਹੋਣੇ, ਐਪਲ ਉਪਲ ਤੇ ਲਏ ਹੋਣੇ ਆ।
ਹੈ ਤਾਂ ਨਾਰਮਲ ਹੀ, ਪਰ ਉਹ ਲਏ ਨੂੰ ਥੋੜੇ ਦਿਨ ਹੋਏ ਨਾ, ਪੰਦਰਾਂ ਦਿਨ ਹੋਏ ਨੇ ਨਾ ਅਜੇ।
ਤੇ ਮੈਂ ਕਿੰਨੇ ਦਾ? ਤੀਹਾਂ ਦਰਾਮਾਂ ਦੇ।
ਚੱਲ ਮੁੱਲ ਮੁੜ ਗਿਆ ਓਦਾਂ ਤੇ ਇੱਕ ਰਹਿ ਗਿਆ, ਇਹੋ ਹੀ ਚੱਲਦਾ ਫਿਰ ਬੜਾ ਦਿਨ।
ਹਾਂ, ਮੁੱਲ ਕਾਹਦਾ ਮੁੜ ਗਿਆ ਵਾ, ਪੰਦਰਾਂ ਦਿਨ ਚੱਲੇ, ਇੱਕ ਤਾਂ ਮੁੱਲ ਮੁੜਿਆ, ਇੱਕ ਤਾਂ ਮੁੜਿਆ ਹੀ।
ਉਹ ਮੇਰੀ ਗੱਲ ਸੁਣ, ਮੇਰੀ ਗੱਲ, ਜੋਗੀ ਦੇ ਜੋਗੀ ਦਾ ਤੂੰ ਹੈਗਾ ਆ ਡਰਾਈਵਰ, ਤੇ ਜੋਗੀ ਦਾ ਡਰਾਈਵਰ ਮੈਂ ਤੀਹਾਂ ਪੰਦਰਾਂ ਆਪਣੇ ਰੋਡ ਤੇ ਫਿਰਦਾ ਚੰਗਾ ਲੱਗਦਾ? ਤੂੰ ਕਮ ਸੇ ਕਮ ਵਰਦੀ ਲਾ ਲਾ।
ਲੋਕਾਂ ਨੇ ਪਤਾ ਨੀ ਕੀ ਹੋ ਗਿਆ ਡਰਾਈਵਰ ਨੂੰ, ਜ਼ਿਆਦਾ ਹੋ ਗਿਆ, ਝੱਲਾ ਹੋ ਗਿਆ ਇਹ।
ਉਹ ਫੋਨ ਦੀ ਟਾਰਚ ਜਗਾ ਕੇ ਡਿਆ ਲੱਭਣ।
ਇਹੋ ਜਿਹਾ ਕੰਮ ਕਰਨਾ ਹੁੰਦਾ ਨਾ, ਵਰਦੀ ਲਾ ਲਿਆ ਕਰ। ਆਹ ਵੇਖ ਲਾ ਸਾਡੇ ਡਰਾਈਵਰਾਂ ਦੇ ਕੰਮ ਆ। ਅੱਧੀ ਰਾਤ ਅਸੀਂ ਇੱਥੇ ਨਜ਼ਾਰੇ ਲੈਣ ਡੇ ਆ ਤੇ ਸੋਚ
ਜੇ ਕਿਤੇ ਲੱਖੇ ਭਾਰੇ ਗਵਾਚਣ ਤੇ ਇਹਨੇ ਵੀ ਲੱਭਣੇ।
ਅਸੀਂ ਭਰਾਵਾ ਇਦਾਂ ਹੀ ਮਸ ਇਦਾਂ ਹੀ ਮਸਤੀ ਮੁਸਤੀ ਕਰਦੇ ਰਹਿੰਦੇ ਰੋਡ ਤੇ ਖਲੋ ਕੇ, ਟਾਈਮ ਪਾਸ ਕਰ ਲੈਣ। ਅੱਧੀ ਰਾਤ ਹੋਈ ਆ, ਵੇਖ ਲਓ ਹੁਣ ਇੱਥੇ ਖਲੋਤੇ ਆ ਤੇ ਰਾਤ ਦਾ ਡੇਢ ਇੰਡੀਆ ਦਾ ਵੱਜ ਗਿਆ, ਇੱਥੋਂ ਦਾ ਨਹੀਂ ਵੱਜਾ।
ਡੇਢ ਵਜੇ ਦੀ ਰਾਤ ਦਾ, ਇੱਥੇ ਦਾ ਨਹੀਂ, ਇੱਥੇ ਸਾਢੇ ਨੌ ਹੋਏ।
ਤੇ ਹੁਣ ਅਸੀਂ ਰਾਤ ਨੂੰ ਤੁਰਨਾ ਵਾ ਤੇ ਇੱਥੇ ਖਲੋਤੇ ਆ ਭਰਾਵਾ, ਆ ਗੱਡੀਆਂ ਖੜੀਆਂ ਆਪਣੀਆਂ ਤੇ ਲੱਖਾ ਵੀ ਆਇਆ ਤੇ ਮੈਂ ਕਿਹਾ ਵੀ ਅੱਜ ਸਟੋਰੀ ਇੱਕ ਨਿੱਕੀ ਜਿਹੀ ਕਰ ਲਈਏ, ਬੰਦਾ ਬੜਾ ਪਰੇਸ਼ਾਨ ਆ, ਪਤਾ ਪੁਤਾ ਲੈ ਕੇ ਆਵਾਂ ਕਿਤੇ ਬੰਦਾ। ਮੈਂ ਤੇ ਗੱਡੀ ਵੇਖਣ ਆਇਆ ਤੇ ਗੱਡੀ 'ਚ ਨਾ ਕਿਤੇ ਬੰਦਾ
ਕਰਨਾ ਚਾਹੀਦਾ ਭਾ ਜਿੰਨੀ
ਸਹੀ
ਦੁਖੀ ਕੋਈ ਖਾ ਪੀ ਲੈਂਦਾ ਯਾਰ।
ਭਾਜੀ ਜਿੰਨੀ ਭਾਜੀ ਜਿੰਨੀ ਮਹਿੰਗਾਈ ਹੈ, ਕਰਨਾ ਚਾਹੀਦਾ, ਯਤਨ ਲੱਭ ਜਾਣ ਤੇ।
ਸਹੀ ਸਹੀ ਆ ਆ ਕੇ ਟੈਨਸ਼ਨ ਪੈ ਗਈ ਨਾ ਬੰਦੇ ਨੂੰ, ਹੈੱਡਫੋਨ ਗਵਾ ਗਏ।
ਯਾਰ ਆ ਲੱਖਾ ਵੀ ਲੱਖਾ ਵੀ ਵਿਚਾਰਾ ਪਤਾ ਕਰਨ ਆਇਆ। ਅਸੀਂ ਤਾਂ ਕਹਿੰਦਾ ਸਵੇਰ ਨੂੰ ਭਰਾਵਾ ਇਹ ਗੱਡੀ ਗੁੱਡੀ ਥੱਲੇ ਨਾ ਆ ਜਾਏ ਕਿਤੇ, ਹੈੱਡਫੋਨ ਗਵਾਚ ਗਏ ਆ। ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ ਕੋਈ।
ਮੈਂ ਮੈਂ ਤੇ ਹੁਣ ਕਾਹਦੀ ਟੈਨਸ਼ਨ ਲੈਣੀ, ਹੁਣ ਗਵਾਚ ਹੀ ਗਏ, ਹੁਣ ਕਾਹਦੀ ਟੈਨਸ਼ਨ ਲੈਣੀ।
ਆ ਕੋਈ ਟੈਨਸ਼ਨ ਨਹੀਂ ਲੈਣੀ। ਸਵੇਰੇ ਆ ਸਵੇਰੇ ਵੱਡਿਆ, ਉਹ ਵੱਡਿਆ ਮੇਰੀ ਗੱਲ ਸੁਣ ਲਾ, ਆ ਬੰਦੇ ਨੂੰ ਆ ਆ ਲੈ ਕੇ ਦੇਣੇ ਆ ਤੂੰ ਹੈਡ- ਆਪਣੇ ਹੈੱਡਫੋਨ। ਨਹੀਂ ਤੂੰ ਨਾ ਨਾ ਲੈ ਕੇ।